ਲੋਕ ਸਭਾ ਇਲੈਕਸ਼ਨਾਂ ਦਾ ਅੱਜ ਪੰਜਵਾਂ ਗੇੜ ਹੈ ਜੀ, ਤੇ ਕਹਿ ਸਕਦੇ ਹਾਂ ਕਿ ਆਪਾਂ ਬਹੁਤ ਜਲਦੀ ਹੀ ਜਿਹੜਾ ਸੰਪੰਨ ਹੋਣ ਜਾ ਰਿਹਾ ਲੋਕ ਸਭਾ ਦਾ ਇਹ ਇਲੈਕਸ਼ਨ 2024 ਦਾ। ਸੋ ਅੱਜ ਜਿਹੜਾ ਪੰਜਵਾਂ ਫੇਸ ਆ, ਇਹਦੇ ਵਿੱਚ ਕੁੱਲ 49 ਸੀਟਾਂ ਤੇ VOTING ਹੋਣੀ ਆ, 695 ਉਮੀਦਵਾਰ ਨੇ। ਮਹਾਰਾਸ਼ਟਰ ਦੀਆਂ ਅੱਜ 13 ਸੀਟਾਂ ਤੇ VOTING ਹੋਣੀ ਆ ਤੇ ਇਹਦੇ ਨਾਲ ਹੀ ਮਹਾਰਾਸ਼ਟਰ ਦੇ ਵਿੱਚ ਜਿਹੜੀਆਂ ਚੋਣਾਂ ਆ, ਉਹਨਾਂ ਦਾ ਕੰਮ ਪੂਰਾ ਨਿਬੜ ਜਾਣਾ। ਤੇ ਇਹਦੇ ਨਾਲ ਨਾਲ ਯੂਪੀ ਦੇ ਵਿੱਚ 14 ਸੀਟਾਂ ਦੇ ਉੱਤੇ, ਵੈਸਟ ਬੰਗਾਲ ਦੇ ਵਿੱਚ 7 ਸੀਟਾਂ ਦੇ ਉੱਤੇ, ਬਿਹਾਰ ਦੇ ਅੰਦਰ 5, ਉੜੀਸਾ ਦੇ ਅੰਦਰ 5, ਝਾਰਖੰਡ ਦੇ ਵਿੱਚ 3, ਜੰਮੂ ਐਂਡ ਕਸ਼ਮੀਰ ਦੇ ਵਿੱਚ 1 ਤੇ ਇੱਕ ਸੀਟ ਲਦਾਖ ਦੀ ਆ, ਜਿਹਦੇ ਉੱਤੇ ਅੱਜ ਵੋਟਾਂ ਪੈਣੀਆਂ ਨੇ। ਇਸੇ ਨਾਲ ਲੋਕ ਸਭਾ ਦਾ ਜਿਹੜਾ ਪੰਜਵਾਂ ਗੇੜ ਆ, ਇਹ ਅੱਜ ਪੂਰਾ ਹੋ ਜਾਣਾ ਤੇ ਪਹਿਲੇ ਗੇੜ ਦੇ ਵਿੱਚ 66.14% ਜਿਹੜਾ VOTING ਟਰਨਆਊਟ ਰਿਹਾ ਸੀਗਾ, ਦੂਸਰੇ ਗੇੜ ਦੇ ਵਿੱਚ 66.71%, ਤੀਸਰੇ ਦੇ ਵਿੱਚ 65.68% ਅਤੇ ਚੌਥੇ ਦੇ ਵਿੱਚ 69.16% ਜਿਹੜਾ VOTING percent ਰਿਹਾ ਸੀ। ਇਸ ਸਮੇਂ ਤੱਕ ਓਵਰਆਲ ਜਿਹੜਾ 66.95% ਜਿਹੜਾ ਭਾਰਤ ਦਾ ਜਿਹੜਾ VOTING percent ਰਿਹਾ। ਸੋ ਪੰਜਵੇਂ ਗੇੜ ਤੋਂ ਬਾਅਦ ਕਿਸ ਤਰੀਕੇ ਦੀ ਜਿਹੜੇ ਸਮੀਕਰਨ ਸਾਹਮਣੇ ਆਉਂਦੇ ਨੇ, ਇਹਦੇ ਤੇ ਆਪਾਂ ਖੈਰ ਲਗਾਤਾਰ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਅੱਜ ਬਹੁਤ ਸਾਰੀਆਂ ਖਬਰਾਂ ਨੇ ਜੀ। ਇੱਕ ਤਾਂ ਅੰਤਰਰਾਸ਼ਟਰੀ ਮਸਲਾ ਬਹੁਤ ਹੀ ਅਹਿਮ ਹੈ ਕਿ ਈਰਾਨ ਦੇ ਜਿਹੜੇ ਰਾਸ਼ਟਰਪਤੀ ਨੇ, ਉਹਨਾਂ ਦਾ ਹੈਲੀਕਾਪਟਰ ਕ੍ਰੈਸ਼ ਹੁੰਦਾ ਤੇ ਉਹਨਾਂ ਦੀ ਤੇ ਈਰਾਨ ਦੇ ਜਿਹੜੇ ਫੋਰਨ ਮਿਨਿਸਟਰ, ਉਹਨਾਂ ਦੀ ਮੌਤ ਹੋ ਗਈ ਹੈ। ਇਹਦੇ ਤੇ ਗੱਲ ਕਰਦੇ ਹਾਂ, ਪਰ ਇਸ ਤੋਂ ਪਹਿਲਾਂ ਜੇਕਰ ਆਪਾਂ ਭਾਰਤ ਦੀ ਤੇ ਪੰਜਾਬ ਦੀ ਰਾਜਨੀਤੀ ਤੇ ਆਈਏ ਤੇ ਜਿਹੜਾ ਇੱਕ ਤਾਂ ਪੰਜਾਬ ਦੀ ਰਾਜਨੀਤੀ ਦੇ ਬਾਬਤ ਆਪਾਂ ਕੱਲ ਤੁਹਾਡੇ ਨਾਲ ਜਿਹੜਾ ਖਡੂਰ ਸਾਹਿਬ ਹਲਕੇ ਦੀ ਗੱਲ ਕੀਤੀ ਸੀਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਥੋਂ ਖੜੇ ਨੇ ਤੇ ਅੱਜ ਦੀ ਇੱਕ ਰਿਪੋਰਟ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜਿਹੜਾ ਚੋਣ ਨਿਸ਼ਾਨ ਮਾਈਕ੍ਰੋਫੋਨ, ਮਾਈਕ ਦਾ ਚੋਣ ਨਿਸ਼ਾਨ ਵੀ ਉਹਨਾਂ ਨੂੰ ਮਿਲ ਗਿਆ ਤੇ ਕਹਿ ਲਓ ਕਿ ਖਡੂਰ ਸਾਹਿਬ ਇਸ ਸਮੇਂ ਪੰਜਾਬ ਦੀ ਸਭ ਤੋਂ ਹੌਟ ਸੀਟ ਬਣੀ ਹੋਈ ਆ ਤੇ ਉੱਥੇ ਦਾ ਮੁਕਾਬਲਾ ਕਿਹੋ ਜਿਹਾ ਹੋ ਸਕਦਾ, ਇਹ ਪਿਛਲੇ ਵੀਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਸੀ, ਜਰੂਰ ਉਹਨੂੰ ਵੇਖਿਓ। ਅਤੇ ਨਾਲ ਹੀ ਆਪਣੇ ਪਿਛਲੇ ਵੀਲੌਗਸ ਦੇ ਵਿੱਚ ਆਪਾਂ ਮਨਪ੍ਰੀਤ ਬਾਦਲ ਸਾਹਿਬ ਦੀ ਵੀ ਗੱਲ ਕੀਤੀ ਸੀਗੀ, ਉਹਨਾਂ ਦੀ ਵੀ ਦੱਸਦੇ ਆ ਜਿਹੜੀ ਵੀਡੀਓ ਇੱਕ ਸਾਹਮਣੇ ਆਈ ਆ, ਜਿਹਦੇ ਵਿੱਚ ਉਹ ਜ਼ਿਕਰ ਕਰ ਰਹੇ ਨੇ ਕਿ ਉਹ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਨੇ, ਉਹਨਾਂ ਦੇ ਵੱਲੋਂ ਜੋ ਦੇਸ਼ ਦੇ ਲਈ ਕੀਤਾ ਗਿਆ ਜਾਂ ਦੇਸ਼ ਦੀ ਇੱਜ਼ਤ ਜਿਹੜੀ ਆ ਵਧਾਈ ਗਈ ਆ, ਉਹ ਉਸ ਦੇ ਹੱਕ ਦੇ ਵਿੱਚ ਨੇ ਤੇ ਕਹਿਣ ਦਾ ਮਤਲਬ ਕਿ ਭਾਜਪਾ ਦੇ ਨਾਲ ਨੇ, ਕਿਉਂਕਿ ਬਠਿੰਡਾ ਦੀ ਸੀਟ ਨੂੰ ਲੈ ਕੇ ਹਮੇਸ਼ਾ ਹੀ ਇਸ ਗੱਲ ਦੀਆਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ ਨੇ ਕਿ ਬਠਿੰਡਾ ਦੀ ਸੀਟ ਤੋਂ ਜਿਹੜਾ ਮਨਪ੍ਰੀਤ ਬਾਦਲ ਸਾਹਿਬ ਉਹ ਆਪਣੀ ਪਾਰਟੀ ਨੂੰ ਸਪੋਰਟ ਕਰ ਰਹੇ ਨੇ ਕਿ ਜਾਂ ਫਿਰ ਆਪਣੀ ਸਾਬਕਾ ਪਾਰਟੀ ਤੇ ਆਪਣੇ ਪਰਿਵਾਰ ਨੂੰ ਸਪੋਰਟ ਕਰ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਕਿ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਜੀ ਜਿਹੜੇ ਆ ਉਹ ਚੋਣ ਮੈਦਾਨ ਦੇ ਵਿੱਚ ਨੇ। ਸੋ ਮਨਪ੍ਰੀਤ ਬਾਦਲ ਸਾਹਿਬ ਨੇ ਵੀ ਉਹੀ ਗੱਲ ਕੀਤੀ ਆ ਕਿ ਭਾਰਤ ਦਾ ਜਿਹੜਾ ਕੱਦ ਆ ਉਹ ਦੁਨੀਆ ਦੇ ਵਿੱਚ ਕਾਫੀ ਜ਼ਿਆਦਾ ਵਧਿਆ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਇਹਦੇ ਤੇ ਬਹਿਸ ਹੋ ਸਕਦੀ ਆ ਕਿ ਸਾਡੇ ਤਾਂ ਜਿੰਨੇ ਆਲੇ ਦੁਆਲੇ ਜਿੰਨੇ ਵੀ ਨੇਬਰਸ ਨੇ ਜਾਂ ਈਵਨ ਦੋ ਕੈਨੇਡਾ, ਅਮਰੀਕਾ ਦੇ ਨਾਲ ਵੀ ਜਿਹੜਾ ਸਿੰਘ ਫਸੇ ਹੋਏ ਨੇ ਤੇ ਸਾਡੀ ਫੋਰਨ ਪਾਲਿਸੀ ਕਿਸ ਤਰੀਕੇ ਨਾਲ ਅੱਗੇ ਵਧ ਰਹੀ ਆ। ਤੇ ਨਾਲ ਹੀ ਪਿਛਲੇ ਕੁਝ ਕੁ ਦਿਨਾਂ ਤੋਂ ਜਿਹੜੀ ਇੱਕ ਸਿਮਰਨਜੀਤ ਸਿੰਘ ਬੈਂਸ ਵੱਲੋਂ ਇੱਕ ਆਡੀਓ ਲੀਕ ਕੀਤੀ ਗਈ ਆ, ਇਹ ਬੜੀ ਹੀ ਪੰਜਾਬ ਦੇ ਮੀਡੀਆ ਦੇ ਵਿੱਚ ਇਹ ਖਬਰ ਜਿਹੜੀ ਚਰਚਾ ਦੇ ਵਿੱਚ ਹੈ। ਪਰ ਇਹਦੇ ਤੇ ਬਿਲਕੁਲ ਵੀ ਸਾਡੇ ਮੀਡੀਆ ਨੂੰ ਵੀ ਚਾਹੀਦਾ ਸੀ ਕਿ ਇਹਦੇ ਤੇ ਗੱਲ ਕਰਨ ਤੋਂ ਗੁਰੇਜ਼ ਕਰਨੀ ਚਾਹੀਦੀ ਸੀ। ਮੈਂ ਸਿਰਫ ਇਸ ਕਰਕੇ ਇਹਦੇ ਤੇ ਪਾਸਿੰਗ ਰਿਮਾਰਕ ਦੇ ਰਿਹਾ ਕਿ ਇਹ ਬਿਲਕੁਲ ਜਿਹੜਾ ਕਦਰਾਂ ਕੀਮਤਾਂ ਦੇ ਜਿਹੜੀਆਂ ਸਾਡੀਆਂ ਉਹਨਾਂ ਦੇ ਖਿਲਾਫ ਆ। ਇਹ ਕੋਈ ਕਿਸੇ ਵੀ ਲੀਡਰ ਨੂੰ ਤਾਂ ਬਿਲਕੁਲ ਹੀ ਜ਼ੇਬ ਨਹੀਂ ਦਿੰਦਾ ਕਿ ਪਹਿਲਾਂ ਤੁਸੀਂ ਕਿਸੇ ਦੀ ਜਿਹੜੀ ਆ ਰਿਕਾਰਡਿੰਗ ਕਰੋ, ਉਹਨੂੰ ਬਿਨਾਂ ਦੱਸੇ ਤੇ ਬਾਅਦ ਵਿੱਚ ਕਿਸੇ ਵੀ ਪਬਲਿਕ ਪਲੇਟਫਾਰਮ ਤੋਂ ਉਹਨੂੰ ਸ਼ੇਅਰ ਕਰਕੇ ਉਹਨੂੰ ਜਨਤਕ ਕਰ ਦਿਓ। ਇਹ ਬਿਲਕੁਲ ਕਿਸੇ ਦੀ ਵੀ ਜਿਹੜਾ ਪ੍ਰਾਈਵੇਸੀ ਦੀ ਉਲੰਘਣਾ ਆ, ਚਾਹੇ ਉਹਦੇ ਵਿੱਚ ਜੋ ਮਰਜ਼ੀ ਗੱਲਾਂ ਕੀਤੀਆਂ ਹੋਣ, ਕਿਉਂਕਿ ਸਾਨੂੰ ਵੈਸੇ ਇਹ ਹੁੰਦਾ ਵੀ ਜਦੋਂ ਇਸ ਤਰੀਕੇ ਦੀ ਕੋਈ ਵੀ ਗੱਲ ਆਉਂਦੀ ਆ, ਹਰੇਕ ਬੰਦਾ ਕਮੈਂਟ ਕਰਨ ਚਲੇ ਜਾਂਦਾ, ਪਰ ਆਪਾਂ ਸਾਰੇ ਜਦੋਂ ਆਪਣੀਆਂ ਪਰਸਨਲ ਗੱਲਾਂ ਕਰਦੇ ਹਾਂ ਜਾਂ ਪ੍ਰਾਈਵੇਟ ਫੋਨ ਕਾਲ ਤੇ ਆਪਣੇ ਸੱਜਣਾ ਦੋਸਤਾਂ ਨਾਲ ਗੱਲ ਕਰਦੇ ਹਾਂ, ਤਾਂ ਆਪਾਂ ਬਹੁਤ ਸਾਰੀਆਂ ਗੱਲਾਂ ਕਰੀਦੀਆਂ ਜਿਹੜੀਆਂ ਕਿ ਤੁਸੀਂ ਜਨਤਕ ਪਲੇਟਫਾਰਮਸ ਤੇ ਨਹੀਂ ਕਰ ਸਕਦੇ। ਤਾਂ ਇਸ ਤਰੀਕੇ ਨਾਲ ਕਰਨਾ, ਉਹ ਵੀ ਕਿਸੇ ਲੀਡਰ ਦੇ ਵੱਲੋਂ, ਇਹ ਬਿਲਕੁਲ ਵੀ ਜਿਹੜੀ ਆ ਸਹੀ ਗੱਲ ਨਹੀਂ। ਤੇ ਖੈਰ ਆਪਾਂ ਅੱਗੇ ਆਉਂਦੇ ਹਾਂ ਜੀ, ਕੇਜਰੀਵਾਲ ਤੇ ਮੋਦੀ ਸਾਹਿਬ ਵਾਲਾ ਜਿਹੜਾ ਮਸਲਾ ਬਣਿਆ ਹੋਇਆ ਤੇ ਕੱਲ ਜਿਹੜਾ ਇਹ ਸਾਰੀ ਆਪਣੀ ਹੈਗੀ ਆ ਆਮ ਆਦਮੀ ਪਾਰਟੀ, ਇਹ ਇਹਨਾਂ ਨੇ ਕਿਹਾ ਬੀਜੇਪੀ ਹੈੱਡਕੁਆਰਟਰਸ ਤੇ ਉਧਰ ਨੂੰ ਜਾ ਕੇ ਕਿ ਸਾਨੂੰ ਕਰ ਲਓ ਗ੍ਰਿਫਤਾਰ। ਜਿਹੜੇ ਕੇਜਰੀਵਾਲ ਸਾਹਿਬ ਆ, ਉਹਨਾਂ ਨੇ ਇਸ ਗੱਲ ਦਾ ਦਾਅਵਾ ਕੀਤਾ ਕਿ ਜਿਹੜੇ ਪ੍ਰਧਾਨ ਮੰਤਰੀ ਮੋਦੀ ਆ, ਉਹਨਾਂ ਨੇ ਕਿਸੇ ਨੂੰ ਇਹ ਗੱਲ ਕਹੀ ਆ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਦੇ ਲੋਕ ਆ, ਇਹਨਾਂ ਦੀ ਗੱਲਬਾਤ ਇੰਡੀਆ ਦੇ ਵਿੱਚ ਹੋ ਰਹੀ ਆ, ਬੜੀ ਤੇਜ਼ੀ ਨਾਲ ਵੱਧ ਰਹੇ ਨੇ। ਸੋ ਇਸ ਕਰਕੇ ਕੇਜਰੀਵਾਲ ਸਾਹਿਬ ਦਾ ਇਹ ਦਾਅਵਾ ਆ ਕਿ ਸਾਨੂੰ ਜਿਹੜਾ ਕ੍ਰਸ਼ ਕਰਨ ਦੀ ਕੋਸ਼ਿਸ਼ ਆ, ਸਾਡੇ ਖਿਲਾਫ ਜਿਹੜਾ ਆਪਰੇਸ਼ਨ ਝਾੜੂ ਲਾਂਚ ਕੀਤਾ ਗਿਆ ਤੇ ਅਸੀਂ ਆਪ ਹੀ ਇਹਨਾਂ ਦੇ ਕੋਲ ਪਹੁੰਚ ਗਏ ਆ ਕਿ ਸਾਨੂੰ ਗ੍ਰਿਫਤਾਰ ਕਰ ਲਓ। ਤੁਹਾਨੂੰ ਪਤਾ ਕਿ ਇਹਦੀ ਬੈਕਗ੍ਰਾਉਂਡ ਦੇ ਵਿੱਚ ਜਿਹੜਾ ਸਾਰਾ ਸਵਾਤੀ ਮਾਲੀਵਾਲ ਜੀ ਵਾਲਾ ਮਸਲਾ ਹੈ, ਉਹ ਪਿਆ ਕਿ ਜਿਹੜਾ ਇਹਨਾਂ ਦੇ ਪੀਏ ਨੇ ਵਿਭਵ ਕੁਮਾਰ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਤੇ ਜਿਹੜਾ ਕੇਜਰੀਵਾਲ ਸਾਹਿਬ ਦੇ ਵੱਲੋਂ ਇਹ ਲਹਿਰ ਬਣਾਈ ਜਾ ਰਹੀ ਆ ਕਿ ਦੇਖੋ ਜੀ, ਭਾਜਪਾ ਸਾਡੇ ਤੋਂ ਡਰ ਗਈ ਆ, ਇਹਨਾਂ ਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਜਲਦੀ ਹੀ ਇਹਨਾਂ ਦੀ ਟੱਕਰ ਦੇ ਵਿੱਚ ਆ ਜਾਣਾ ਤੇ ਇਸ ਕਰਕੇ ਸਾਡੇ ਜਿਹੜੇ ਆ ਲੀਡਰਸ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਜਾਂ ਸਾਡੀ ਪਾਰਟੀ ਨੂੰ ਕ੍ਰਸ਼ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੇ ਆਬਵੀਅਸਲੀ ਜਿਹੜੀ ਬੀਜੇਪੀ ਆ, ਉਹਨਾਂ ਦਾ ਇਹ ਕਹਿਣਾ ਕਿ ਭਾਈ ਤੁਸੀਂ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਜੇ ਤਾਂ ਇਕੱਲਾ ਭਾਜਪਾ ਤੁਹਾਡੇ ਬਰਖਲਾਫ ਹੋਵੇ ਤਾਂ ਫਿਰ ਤਾਂ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਤੁਹਾਡੀਆਂ ਗ੍ਰਿਫਤਾਰੀਆਂ ਜਿਹੜੀਆਂ ਈਡੀ ਵੱਲੋਂ ਕੀਤੀਆਂ ਹੋਈਆਂ, ਪਰ ਤੁਹਾਨੂੰ ਤਾਂ ਅਦਾਲਤਾਂ ਹੀ ਜ਼ਮਾਨਤਾਂ ਨਹੀਂ ਦੇ ਰਹੀਆਂ। ਤੇ ਫਿਰ ਜਦ ਤੁਹਾਨੂੰ ਅਦਾਲਤਾਂ ਜ਼ਮਾਨਤਾਂ ਨਹੀਂ ਦਿੰਦੀਆਂ, ਅਦਾਲਤਾਂ ਦਾ ਤਾਂ ਸਰਕਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹਦਾ ਮਤਲਬ ਤੁਹਾਡੀ ਕੁਝ ਰੋਂਗ ਡੂਇੰਗ ਹੈ ਉਹਦੇ ਵਿੱਚ। ਤੇ ਨਾਲ ਹੀ ਉਹਨਾਂ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਆ ਕਿ ਜਿਹੜਾ ਸਵਾਤੀ ਮਾਲੀਵਾਲ ਜੀ ਦੇ ਨਾਲ ਜੋ ਕੁਝ ਵੀ ਹੋਇਆ, ਕੇਜਰੀਵਾਲ ਸਾਹਿਬ ਜਾਂ ਉਹਨਾਂ ਦੀ ਟੀਮ ਦੇ ਵੱਲੋਂ ਉਹਨੂੰ ਢੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਆਬਵੀਅਸਲੀ ਇਹਦੇ ਵਿੱਚ ਖੁਦ ਜਿਹੜਾ ਇਹਨਾਂ ਨੇ ਦੋ ਜਿਹੜੀਆਂ ਰਾਵਾਂ ਪੈਦਾ ਕਰਤੀਆਂ ਆਮ ਆਦਮੀ ਪਾਰਟੀ ਨੇ, ਜਦੋਂ ਪਹਿਲਾਂ ਸੰਜੇ ਸਿੰਘ ਸਾਹਿਬ ਆ ਕੇ ਇਹ ਕਹਿੰਦੇ ਨੇ ਕਿ ਸਵਾਤੀ ਮਾਲੀਵਾਲ ਜੀ ਦੇ ਨਾਲ ਜਿਹੜਾ ਗਲਤ ਹੋਇਆ ਤੇ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਆ, ਤੇ ਬਾਅਦ ਵਿੱਚ ਇਹ ਬਿਲਕੁਲ ਜਿਹੜਾ ਇਹ ਆਪਣਾ ਨੈਰੇਟਿਵ ਇਹਨਾਂ ਦਾ ਚੇਂਜ ਹੁੰਦਾ ਤੇ ਇਹ ਕਹਿੰਦੇ ਨੇ ਕਿ ਸਵਾਤੀ ਮਾਲੀਵਾਲ ਜੀ ਝੂਠ ਬੋਲ ਰਹੇ ਨੇ, ਉਹ ਬੀਜੇਪੀ ਦੇ ਜਿਹੜਾ ਬੀਜੇਪੀ ਦੀ ਸ਼ਹਿ ਤੇ ਆ ਕੇ ਉਹ ਆਮ ਆਦਮੀ ਪਾਰਟੀ ਨੂੰ ਜਿਹੜਾ ਇਹ ਬਦਨਾਮ ਕੀਤਾ ਜਾ ਰਿਹਾ। ਤੇ ਇਸ ਤੋਂ ਬਾਅਦ ਜਿਹੜਾ ਵਿਭਵ ਕੁਮਾਰ ਹੈ, ਉਹਨਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਆ। ਹੁਣ ਸੰਜੇ ਸਿੰਘ ਨੇ ਆ ਕੇ ਪਹਿਲਾਂ ਜਿਹੜਾ ਸਵਾਤੀ ਮਾਲੀਵਾਲ ਜੀ ਦਾ ਪੱਖ ਕਿਉਂ ਲਿਆ, ਇਹਦੇ ਬਾਬਤ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਆਰਗੂਮੈਂਟ ਇਹ ਦਿੱਤਾ ਜਾ ਰਿਹਾ ਕਿ ਜੀ ਪਹਿਲਾਂ ਸੰਜੇ ਸਿੰਘ ਨੇ ਮਾਲੀਵਾਲ ਜੀ ਦੀ ਗੱਲ ਸੁਣੀ, ਉਹਨਾਂ ਦਾ ਪੱਖ ਸੁਣ ਕੇ ਉਹਨਾਂ ਨੇ ਮੀਡੀਆ ਦੇ ਵਿੱਚ ਆ ਕੇ ਉਹ ਗੱਲ ਕਰ ਦਿੱਤੀ ਆਪਾਂ ਸਾਰੇ ਸਿਆਣੇ ਆ ਜੀ, ਇਦਾਂ ਰਾਜ ਸਭਾ ਦੇ ਮੈਂਬਰ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ ਸੰਜੇ ਸਿੰਘ, ਇਦਾਂ ਇੱਕ ਪੱਖ ਸੁਣ ਕੇ ਕੋਈ ਪ੍ਰੈਸ ਕਾਨਫਰੰਸ ਦੇ ਵਿੱਚ ਕਰਕੇ ਨਹੀਂ ਕਹਿ ਸਕਦਾ। ਸੋ ਹੁਣ ਇਹਦੇ ਪਿੱਛੇ ਕੀ ਪਿਆ, ਇਹ ਵੈਸੇ ਇਨਵੈਸਟੀਗੇਸ਼ਨ ਦਾ ਮਸਲਾ, ਇਹਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ। ਤੇ ਇਹਦੇ ਨਾਲ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਆਪਾਂ ਤੁਹਾਡੇ ਨਾਲ ਆਉਣ ਵਾਲੇ ਵੀਲੌਗ ਦੇ ਵਿੱਚ ਇੱਕ ਤਾਂ ਸਾਂਝਾ ਕਰਦੇ ਹਾਂ ਕਿ ਜਿਹੜੀ ਆ ਪੰਜਵੇਂ ਗੇੜ ਦੀ VOTING ਹੋਈ ਆ, ਇਹਦੇ ਵਿੱਚ ਅੰਕੜੇ ਵਗੈਰਾ ਕੀ ਰਹੇ ਨੇ। ਇਹਦੇ ਨਾਲ ਨਾਲ ਇੱਕ ਬਹੁਤ ਹੀ ਇੰਟਰਸਟਿੰਗ ਰਿਪੋਰਟ ਹੈ ਜੇਪੀ ਨੱਡਾ ਸਾਹਿਬ ਦੀ, ਇੱਕ ਇੰਡੀਅਨ ਐਕਸਪ੍ਰੈਸ ਦੇ ਨਾਲ ਜਿਹੜੀ ਗੱਲਬਾਤ ਹੋਈ ਆ, ਉਹਦੇ ਵਿੱਚ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ, ਉਹ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਆ ਕਿ ਉਹਨਾਂ ਨੇ ਆਰਐਸਐਸ ਬਾਰੇ ਕੀ ਕਿਹਾ ਅਗਲੇ ਵੀਲੌਗ ਦੇ ਵਿੱਚ। ਤੇ ਇਹਦੇ ਨਾਲ ਹੀ ਜੇਕਰ ਆਪਾਂ ਦੇਖੀਏ ਤਾਂ ਤੁਹਾਨੂੰ ਪਤਾ ਕਿ ਜਿਹੜਾ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਵੱਖ-ਵੱਖ ਜਿਹੜੀਆਂ ਸਟੇਟਸ ਦੇ ਅੰਦਰ ਜਿਹੜਾ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਆ, ਜਿਹੜੇ ਡਰੱਗਸ ਵਗੈਰਾ ਜਾਂ ਜਿਹੜੇ ਕੈਸ਼ ਹੁੰਦਾ, ਉਹਨਾਂ ਨੂੰ ਫੜਿਆ ਜਾਂਦਾ। ਸੋ ਹੁਣ ਇੰਡੀਅਨ ਐਕਸਪ੍ਰੈਸ ਦੀ ਜਿਹੜੀ ਇੱਕ ਰਿਪੋਰਟ ਦੱਸਦੀ ਆ ਕਿ 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ, ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹੁਣ ਤੱਕ 3959 ਕਰੋੜ ਦੀ ਜਿਹੜੀ ਆ ਡਰੱਗ ਫੜੀ ਗਈ ਆ ਤੇ ਇਹਦਾ ਇੱਕ ਤਿਹਾਈ ਹਿੱਸਾ ਜਿਹੜਾ ਉਹ ਗੁਜਰਾਤ ਦੇ ਵਿੱਚੋਂ ਫੜਿਆ ਗਿਆ। 1000 ਤੇ 188 ਕਰੋੜ ਦੀ ਜਿਹੜੀ ਡਰੱਗ ਆ, ਉਹ ਗੁਜਰਾਤ ਦੇ ਵਿੱਚੋਂ ਜਿਹੜੀ ਆ ਉਹ ਫੜੀ ਗਈ ਆ। ਗੁਜਰਾਤ ਦੀ ਗੱਲ ਚੱਲ ਰਹੀ ਹੈ ਤੇ ਗੁਜਰਾਤ ਦੇ ਜਿਹੜੇ ਸਾਬਕਾ ਸੀਐਮ ਨਰਿੰਦਰ ਮੋਦੀ ਸਾਹਿਬ ਨੇ, ਜੋ ਕਿ ਹੁਣ ਸਾਡੇ ਪ੍ਰਧਾਨ ਮੰਤਰੀ ਨੇ ਭਾਰਤ ਦੇ, ਉਹ ਬਾਰ-ਬਾਰ ਇਹ ਗੱਲ ਕਹਿੰਦੇ ਨੇ। ਇੱਕ ਤਾਂ ਉਹਨਾਂ ਨੇ ਜਿਹੜਾ ਇਹ ਕਿਹਾ ਸੀ ਕਿ ਮੈਂ ਹਿੰਦੂ ਮੁਸਲਮ ਨਹੀਂ ਕਰਦਾ, ਜੇਕਰ ਮੈਂ ਹਿੰਦੂ ਮੁਸਲਮ ਕਰੂੰਗਾ ਤਾਂ ਮੈਂ ਕਿਸੇ ਵੀ ਜਿਹੜਾ ਪਬਲਿਕ ਆਫਿਸ ਦੇ ਯੋਗਿਆ ਨਹੀਂ ਆ। ਤੇ ਪਰ ਉਹਨਾਂ ਦੀ ਪਾਰਟੀ ਦੇ ਵਿੱਚੋਂ, ਹਾਲਾਂਕਿ ਉਹਨਾਂ ਦੇ ਜਿਹੜੇ ਬਿਆਨ ਆ ਉਹ ਵੀ ਸਾਡੇ ਸਾਰਿਆਂ ਦੇ ਸਾਹਮਣੇ ਹੀ ਆ, ਪਰ ਉਹਨਾਂ ਦੀ ਪਾਰਟੀ ਦੇ ਵਿੱਚੋਂ ਕਿਸ ਤਰੀਕੇ ਦੇ ਜਿਹੜੇ ਬਿਆਨ ਲਗਾਤਾਰ ਸਾਹਮਣੇ ਆਉਂਦੇ ਰਹਿੰਦੇ ਨੇ। ਹੁਣ ਅਸਾਮ ਦੇ ਚੀਫ ਮਿਨਿਸਟਰ ਨੇ, ਸੀਨੀਅਰ ਬੀਜੇਪੀ ਲੀਡਰ ਨੇ ਹਿਮੰਤਾ ਬਿਸਵਾ ਸਰਮਾ, ਉਹਨਾਂ ਨੇ ਆਖਿਆ ਕਿ ਐਨਡੀਏ ਜੇਕਰ ਪਾਵਰ ਦੇ ਵਿੱਚ ਆਉਂਦੀ ਆ 400 ਸੀਟਾਂ ਦੇ ਨਾਲ ਤਾਂ ਉਹ ਯੂਨੀਫਾਰਮ ਸਿਵਲ ਕੋਡ ਲੈ ਕੇ ਆਵੇਗੀ ਤੇ ਇਹਦੇ ਨਾਲ ਜਿਹੜਾ ਇਹ ਚਾਰ ਵਾਰ ਵਿਆਹ ਕਰਨ ਵਾਲਾ ਧੰਦਾ ਆ, ਉਹਨੂੰ ਜਿਹੜਾ ਖਤਮ ਕੀਤਾ ਜਾਵੇਗਾ। ਤੇ ਮਦਰਸਿਆਂ ਵੱਲ ਇਸ਼ਾਰਾ ਕਰਦਿਆਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਮੁੱਲਾਜ਼ ਪ੍ਰੋਡਿਊਸ ਕਰਨ ਦੀਆਂ ਦੁਕਾਨਾਂ ਨੇ, ਉਹਨੂੰ ਵੀ ਅਸੀਂ ਜਿਹੜਾ ਖਤਮ ਕਰਾਂਗੇ ਤੇ ਮੁਸਲਿਮ ਰਿਜ਼ਰਵੇਸ਼ਨ ਨੂੰ ਵੀ ਖਤਮ ਕਰਾਂਗੇ। ਮਦਰਸਿਆਂ ਦੀ ਗੱਲ ਕਰਦੇ, ਇੱਕ ਤਾਂ ਉਹ ਆਪਣਾ ਕੋਈ ਇਨਸੀਡੈਂਟ ਸਾਂਝਾ ਕਰਦੇ ਨੇ, ਨਾਲ ਹੀ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਅਸਾਮ ਦੇ ਵਿੱਚ 700 ਮਦਰਸੇ ਬੰਦ ਕੀਤੇ ਨੇ, ਕਿਸੇ ਦੀ ਹਿੰਮਤ ਨਹੀਂ ਹੋਈ ਕੋਈ ਵੀ ਆਵਾਜ਼ ਜਿਹੜੀ ਆ ਸਾਡੇ ਖਿਲਾਫ ਉਠਾ ਸਕੇ। ਇਹ ਨਵਾਂ ਇੰਡੀਆ ਆ, ਇਹ ਲਾਲੂ ਪ੍ਰਸਾਦ ਦਾ ਇੰਡੀਆ ਨਹੀਂ, ਇਹ ਮੋਦੀ ਦਾ ਇੰਡੀਆ ਆ, ਇਹ ਸਾਡਾ ਇੰਡੀਆ ਆ ਅਤੇ ਇਹ ਹਿੰਦੂਆਂ ਦਾ ਇੰਡੀਆ ਆ। ਤੇ ਜਿਹੜਾ ਵੀ ਇਸ ਨਵੇਂ ਇੰਡੀਆ ਦੇ ਨਾਲ ਟਕਰਾਉਣ ਦੀ ਕੋਸ਼ਿਸ਼ ਕਰੂਗਾ, ਉਹ ਪਹੁੰਚੂਗਾ ਯਮਰਾਜ ਦੇ ਘਰ। ਅਸੀਂ ਜਿਹੜੀਆਂ ਮੁੱਲਾਜ਼ ਪ੍ਰੋਡਿਊਸ ਕਰਨ ਵਾਲੀਆਂ ਦੁਕਾਨਾਂ ਆ, ਉਹ ਨਹੀਂ ਬਣਨ ਦੇਣੀਆਂ। ਫਿਰ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਡਾਕਟਰਸ ਤੇ ਇੰਜੀਨੀਅਰਸ ਬਣਾਉਣ ਵੱਲ ਕੰਮ ਕਰ ਰਹੇ ਹਾਂ, ਮੋਦੀ ਜੀ ਨੂੰ 400 ਸੀਟਾਂ ਚਾਹੀਦੀਆਂ ਤਾਂ ਕਿ ਅਸੀਂ ਯੂਨੀਫਾਰਮ ਸਿਵਲ ਕੋਡ ਲੈ ਕੇ ਆ ਸਕੀਏ। ਤੇ ਇਲੈਕਸ਼ਨਾਂ ਦੇ ਵਿੱਚ ਜੇਕਰ ਇਹ ਹੁਣ ਧਰਮ ਦੇ ਉੱਤੇ ਟਿੱਪਣੀ ਕਰਨੀ ਨਹੀਂ ਹੈਗੀ, ਤਾਂ ਫਿਰ ਧਰਮ ਦੇ ਉੱਤੇ ਟਿੱਪਣੀ ਕਰਨੀ ਕੀ ਹੁੰਦੀ ਆ, ਇਹਦੇ ਬਾਰੇ ਜਿਹੜੀ ਆ ਖੋਜ ਹੋਣੀ ਚਾਹੀਦੀ ਆ। ਲਗਾਤਾਰ ਭਾਰਤ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਚੱਲ ਰਿਹਾ, ਉਹਦੇ ਵਿੱਚ ਭਾਜਪਾ ਦੇ ਲੀਡਰਾਂ ਦੇ ਇਸ ਤਰੀਕੇ ਦੇ ਜਿਹੜੇ ਬਿਆਨ ਸਾਹਮਣੇ ਆ ਰਹੇ ਨੇ। ਸੋ ਆਪਾਂ ਜਿਹੜੀ ਅੰਤਰਰਾਸ਼ਟਰੀ ਖਬਰ ਆ, ਇਹਦੇ ਤੇ ਵੀ, ਕਿਉਂਕਿ ਹਜੇ ਜਿਹੜੀਆਂ ਸ਼ੁਰੂਆਤੀ ਜਾਣਕਾਰੀਆਂ ਨੇ, ਇਹਦੇ ਵਿੱਚ ਜਿੱਦਾਂ ਜਿੱਦਾਂ ਜਿਹੜਾ ਵਾਧਾ ਹੋਇਆ, ਆਉਣ ਵਾਲੇ ਵੀਲੌਗ ਦੇ ਵਿੱਚ ਤੁਹਾਡੇ ਨਾਲ ਮੁਕੰਮਲ ਜਾਣਕਾਰੀ ਸਾਂਝੀ ਕਰਦੇ ਆ। ਜਿਹੜੇ ਇਹ ਇਬਰਾਹਿਮ ਰਈਸੀ ਆ, ਈਰਾਨ ਦੇ ਪ੍ਰੈਜ਼ੀਡੈਂਟ ਆ, ਇਹਨਾਂ ਦਾ ਹੈਲੀਕਾਪਟਰ ਕ੍ਰੈਸ਼ ਹੁੰਦਾ ਤੇ ਇਹਨਾਂ ਦੀ ਜਿਹੜੀ ਆ ਮੌਤ ਹੋ ਗਈ ਆ। ਨਾਲ ਦੀ ਨਾਲ ਜਿਹੜੇ ਆ ਈਰਾਨ ਦੇ ਫੋਰਨ ਮਿਨਿਸਟਰ ਆ, ਉਹਨਾਂ ਦੀ ਵੀ ਮੌਤ ਹੋ ਗਈ ਆ। ਆਉਣ ਵਾਲੇ 50 ਦਿਨਾਂ ਦੇ ਵਿੱਚ ਦੱਸਦੇ ਆ ਕਿ ਉੱਥੇ ਇਲੈਕਸ਼ਨ ਹੋਣੇ ਆ, ਤਦ ਤੱਕ ਜਿਹੜੇ ਉੱਥੇ ਦੇ ਡਿਪਟੀ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਜਿਹੜਾ ਇਹਦਾ ਅਹੁਦਾ ਸੰਭਾਲ ਦਿੱਤਾ ਗਿਆ ਆ। ਜਿਹੜੇ ਈਰਾਨ ਦੇ ਸੁਪਰੀਮ ਲੀਡਰ ਨੇ ਆਇਤੋਲਾ ਖੋਮੇਨੀ, ਉਹਨਾਂ ਨੇ ਕਿਹਾ ਕਿ ਜਿਹੜਾ ਸਰਕਾਰ ਦਾ ਕੰਮ ਆ ਉਹ ਸਹੀ ਤਰੀਕੇ ਨਾਲ ਜਿਵੇਂ ਚੱਲਦਾ ਉਹ ਵਧੀਆ ਤਰੀਕੇ ਨਾਲ ਚੱਲਦਾ ਰਹੇਗਾ। ਉਹਨਾਂ ਨੇ ਆਪਣੇ ਦੇਸ਼ ਨੂੰ ਧਰਵਾਸਾ ਦਿੱਤਾ। ਅਜੇ ਤੱਕ ਦੀਆਂ ਰਿਪੋਰਟਾਂ ਦੇ ਮੁਤਾਬਕ ਜਿਹੜਾ ਈਰਾਨ ਦੇ ਵੱਲੋਂ ਵੀ ਜਿਹੜਾ ਉੱਥੇ ਦਾ ਮੀਡੀਆ ਉਹ ਵੀ ਇਹੀ ਰਿਪੋਰਟ ਕਰ ਰਿਹਾ ਕਿ ਬੈਡ ਵੈਦਰ ਦੇ ਚੱਲਦਿਆਂ ਜਿਹੜਾ ਇਹ ਹਾਦਸਾ ਹੋਇਆ, ਕਾਫੀ ਜ਼ਿਆਦਾ ਧੁੰਦ ਸੀਗੀ ਜਦੋਂ ਉਹਨਾਂ ਦਾ ਜਿਹੜਾ ਇਹ ਹੈਲੀਕਾਪਟਰ ਕ੍ਰੈਸ਼ ਹੁੰਦਾ। ਇਹਦੇ ਵਿੱਚ ਜਿਹੜੀਆਂ ਕੁਝ ਕੁ ਹੋਰ ਅਦਾਰਿਆਂ ਦੇ ਵਿੱਚ ਖਬਰਾਂ ਲੱਗ ਰਹੀਆਂ ਨੇ ਕਿ ਜਿਹੜਾ ਇਹਨਾਂ ਦਾ ਹੈਲੀਕਾਪਟਰ ਆ ਉਹ ਵੀ ਦੱਸਦੇ ਆ ਕਿ ਜਿਹੜਾ ਕਾਫੀ ਪੁਰਾਣਾ ਸੀਗਾ। ਸੋ ਇਹਦੇ ਨਾਲ ਜਿਹੜੀਆਂ ਹੋਰ ਇਹਦੇ ਵਿੱਚ ਕਿਹੜੀਆਂ ਜਾਣਕਾਰੀਆਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਕਾਫੀ ਅਹਿਮ ਰਹੇਗਾ ਜੀ ਜੀਓ ਪੋਲਿਟਿਕਸ ਦੇ ਤੌਰ ਤੇ। ਜੇਕਰ ਆਪਾਂ ਦੇਖੀਏ, ਪਿਛਲੇ ਕੁਝ ਕੁ ਸਮਿਆਂ ਤੋਂ ਆਪਾਂ ਲਗਾਤਾਰ ਤੁਹਾਡੇ ਨਾਲ ਰਿਪੋਰਟ ਕਰਦੇ ਰਹੇ ਹਾਂ ਕਿ ਚਾਹੇ ਹਮਾਸ ਨੂੰ ਜਿਹੜੀ ਆ ਸ਼ਹਿ ਦੇਣੀ ਹੋਵੇ, ਚਾਹੇ ਹੂਥੀਜ਼ ਨੂੰ, ਚਾਹੇ ਹੈਜ਼ਬੁੱਲਾ ਨੂੰ, ਜਿਹੜਾ ਈਰਾਨ ਆ ਉਹ ਰੀਜਨਲ ਪਲੇਅਰਸ ਦੇ ਵਿੱਚੋਂ ਕਾਫੀ ਜਿਹੜਾ ਉੱਭਰ ਕੇ ਸਾਹਮਣੇ ਆਇਆ। ਬੀਤੇ ਦਿਨਾਂ ਦੇ ਵਿੱਚ ਉਹਨਾਂ ਨੇ ਪਾਕਿਸਤਾਨ ਦੇ ਅੰਦਰ ਵੀ ਇੱਕ ਅਟੈਕ ਕੀਤਾ ਸੀਗਾ। ਫਿਰ ਇਹਨਾਂ ਦੇ ਵੱਲੋਂ ਰਸ਼ੀਆ ਨੂੰ ਜਿਹੜੇ ਆ ਡਰੋਨਸ ਜਿਹੜੇ ਆ ਉਹ ਮੁਹੱਈਆ ਕਰਵਾਏ ਜਾ ਰਹੇ ਨੇ। ਸੋ ਈਰਾਨ ਦੇ ਵੱਲੋਂ ਇੱਕ ਆਪਣੀ ਪ੍ਰੈਜ਼ੈਂਸ ਫੀਲ ਕਰਵਾਈ ਜਾ ਰਹੀ ਆ ਪੂਰੀ ਦੁਨੀਆ ਦੇ ਵਿੱਚ। ਤੇ ਇਸ ਜਿਹੜੇ ਉਹਨਾਂ ਦੇ ਰਾਸ਼ਟਰਪਤੀ ਇਹ ਕਾਫੀ ਜ਼ਿਆਦਾ ਸਖਤ ਹਾਰਡ ਲਾਈਨਰ ਤੇ ਰਾਈਟ ਵਿੰਗਰ ਮੰਨੇ ਜਾਂਦੇ ਸੀ। ਸੋ ਇਸ ਤੋਂ ਬਾਅਦ ਹੁਣ ਉੱਥੇ ਸਥਿਤੀਆਂ ਕਿਵੇਂ ਬਣਦੀਆਂ ਨੇ ਜਾਂ ਜੀਓ ਪੋਲਿਟਿਕਸ ਦੇ ਵਿੱਚ ਇਹਨਾਂ ਦੀ ਮੌਤ ਤੋਂ, ਇਸ ਹਾਦਸੇ ਤੋਂ ਬਾਅਦ ਕੀ ਹੁੰਦਾ, ਇਹਦੇ ਤੇ ਆਪਾਂ ਆਉਣ ਵਾਲੇ ਵੀਲੌਗਸ ਦੇ ਵਿੱਚ ਗੱਲ ਕਰਦੇ ਰਵਾਂਗੇ। ਸੋ ਨਾਲ ਜੁੜੇ ਰਹਿਣ ਲਈ ਬਹੁਤ-ਬਹੁਤ ਧੰਨਵਾਦ ਜੀ। ਜੇਕਰ ਤੁਸੀਂ YouTube ਤੇ ਦੇਖ ਰਹੇ ਸੀ ਤਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ TikTok ਵਾਲੇ ਸੱਜਣਾਂ ਨੂੰ ਬੇਨਤੀ ਹੈ ਕਿ ਭਾਈ ਫੋਲੋ ਜ਼ਰੂਰ ਕਰ ਲਿਓ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।